ਏ ਗਿਆ 4:00 ਕ 5:00 ਵਜੇ ਦੀ ਗੱਲ ਜਿਹਨਾਂ ਕੱਢ ਕੇ ਖੜਿਆ ਏ ਤੇ ਦਵਾਈ ਲੈਣਗੇ ਹੀ ਆਪਣੀ ਮੰਮੀ ਨਾਲ ਉਹ ਇੱਧਰ ਸਾਡੇ ਚ ਕੋਈ ਨਹੀਂ ਏ ਸਰੀਕ ਕਮ ਲਾਹੇ ਇੱਧਰ ਆਡਾ ਹਾਂਜੀ ਯਾਰ ਦੋਸਤ ਏ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਆਉਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਈ ਸਾਡੇ ਚ ਕੀ ਕੰਮ ਕਰਨ ਦਿਆ ਹੀ ਯਾਰੀ ਗੂਟੀ ਨੇ ਚਾਦੀ ਪਾਰੀ ਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਚੋ ਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਵੀ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਆਹੀ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਤੁਹਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਜ ਨੀਗੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਏ ਆ ਤੇ ਅਸੀਂ ਫੜਫੜ ਉਦੋਂ ਬੂਆ ਖੋਲ ਕੇ ਵੇਖਿਆ ਉਦੋਂ ਭੱਜ ਗਏ ਹੀ ਤੇ ਮੋਟਰਸਾਈਕਲ ਆ ਕੋ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਜੋ ਦੀ ਜਨਾਨੀ ਸਣੀ ਜਿਹਨੇ ਜਨਾਨੀ ਘੜ ਘੜ ਨੌ ਖੜੀ ਆ ਕਿਨੇ ਵਜੇ ਸਮਾਂ ਇਹ ਹੈਗਾ ਹੀ ਸਾਢੇ 5 ਵਜੇ ਦਾ ਸਮਾਂ ਆ ਕੁੜੀ ਨਾਲ ਆ ਹੀ ਹਾਂਜੀ ਉਹ ਨਾਲ ਆਈ ਹਾਂਜੀ ਸਣੀ ਦੀ ਘਰ ਦੀ ਨਾਲ ਆਈ ਹੀ ਤੁਹਾਡੇ ਨੌ ਨਹੀਂ ਸਾਡੇ ਨੌ ਤਾਂ ਤੇ ਪਤਾ ਨਹੀਂ ਕੋਈ ਤਿੰਨ ਅਰ ਥੋੜਾ ਭਾਂ ਸਾਡੇ ਘਰ ਦੀ ਕੀਤੀ ਆ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਕਿਹਾ ਏਦਾਂ ਭੱਜ ਦੌੜ ਕਰ ਤੇ ਥੰਮ ਗਿਆ ਲਾਈ ਜਾਂਦਾ ਸ਼ਨੀ ਪਰ ਤੁਹਾਡੇ ਤੋਂ ਮੈਂਦੇ ਬੰਦੇ ਲੈ ਆਉਣ ਲੈ ਕੇ ਘਰ ਦੇ ਨਾਲ ਜੋ ਕਰਦਾ ਸਾਡੀ ਬੋਟੀ ਤੇ ਥੰਮ ਕੀ ਲਾਈ ਨੇ ਸਾਰੇ ਤਾਂ ਲਾਈ ਆ 9 ਖੜੀ ਕੇ ਇਹ 15 ਤਰੀਕ ਦੀ ਖੜੀ ਹੈ। ਅਜੇ ਬਕਸੇ ਤੱਕ ਨਹੀਂ ਆਈ। ਅਜੇ ਤੱਕ ਨਹੀਂ ਆਈ। ਕੋਈ ਕੁਛ ਮੰਨਣ ਕੀਤੀ ਹੈ? ਹਾਂਜੀ ਇਹੀ ਕੀਤੀ ਹੈ। ਤੁਹਾਨੂੰ ਇਹਦਾ ਪਤਾ ਲੱਗ ਗਿਆ ਕਿ ਇਹ ਫੱਜ ਕੇ ਚਲ ਗਈ ਹੈ। ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਈ ਨੰਬਰ ਜਾਗੋ ਵਾਲ ਗਈ ਹੀ। ਕਹਿੰਦੀ ਮਮਾ ਮੈਂ ਦੁੱਧ ਲੈ ਆਵਾਂ ਤਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੜਿਆ ਕਦੇ ਦਸੂ ਲੈੰਦਰਿਆ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ। ਉਹ ਕੰਮਚਾਰ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ। ਉਹਦੀ ਘਾਲੀ ਇੱਥੇ ਦੀ। ਹਾਂਜੀ ਕਰ ਵਾਲ ਇੱਥੇ ਉਹਨਾਂ ਦੇ ਪਰਿਓ ਵੀ ਕਰਦੇ। ਉਹ ਇਦਾਂ ਹੀ ਲੱਗਿਆ ਸੀ ਕਿ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਲੀਆਂ ਸੀ। ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ। ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ। ਇਹ ਨਹੀਂ ਚੱਲਦਾ ਜੇ ਥੋੜਾ ਘਾਨੂ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹੋ ਜੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ। ਇਹ ਤੱਕੇ ਲੈ ਗਿਆ। ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾਲ ਇਹ ਕੰਮ ਹੋਏ ਆ। ਮੇਰਾ ਨਾਮ ਦਲਜੀਤ ਕੌਰ ਆ ਪਿੰਡ ਆਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਿਹੜਾ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਤੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਣ ਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਜੋ ਬੰਦੀ ਕਾਨੂੰਨੀ ਕਾਰ ਹੈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ